ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਅੱਜ ਤੁਹਾਨੂੰ ਇੱਕ ਸੱਪ ਨਹੀਂ, ਪੰਜਾਬ ਦੀ ਸੱਪਾਂ ਦੇ ਵਿੱਚ ਇੱਕ ਤੁਰਦੀ ਫਿਰਦੀ ਮੌਤ ਦਿਖਾ ਰਿਹਾ। ਮੌਤ ਵੀ ਇਹੋ ਜਿਹੀ ਕਿ ਜਿਹੜੀ ਵਾਕਿਆ ਹੀ ਮੌਤ ਆ। ਪਹਿਲਾਂ ਤੁਸੀਂ ਇਹ ਸੱਪ ਦੇ ਦਰਸ਼ਨ ਕਰੋ। ਵੈਸੇ ਵੀ ਸਾਵਣ ਦਾ ਮਹੀਨਾ ਚੱਲ ਰਿਹਾ, ਬੰਮ ਬੰਮ ਬੋਲੇ, ਤੇ ਫੇਰ ਤੁਹਾਨੂੰ ਦਿਖਾਉਂਦੇ ਆ ਸੱਪ। ਜਿੱਦਾਂ ਕਿ ਦੋਸਤੋ, ਇਸ ਸੱਪ ਨੂੰ ਆਪਾਂ ਕਹਿੰਦੇ ਆ common krait। ਤੁਸੀਂ ਇਹਦਾ ਡਿਜ਼ਾਈਨ ਦੇਖ ਰਹੇ ਜੇ, ਬਲੈਕ ਰੰਗ ਦਾ ਸੱਪ ਆ, ਵਾਈਟ ਰੰਗ ਦੀਆਂ ਧਾਰੀਆਂ। ਦੋਸਤੋ, ਸਭ ਤੋਂ ਪਹਿਲਾਂ ਇਹਦਾ ਟਾਈਮ ਸਮਝੋ ਵੀ ਇਹ ਨਿਕਲਦਾ ਕਦੋਂ ਆ। ਜਿੱਦਾਂ ਬਰਸਾਤਾਂ ਬਰਸੂਤਾਂ ਦੇ ਦਿਨ ਆ, ਗਰਮੀ ਦੇ ਵਿੱਚ ਦਿਨ ਵਾ, ਖੇਤਾਂ ਵਗੈਰਾ 'ਚ ਵੀਰ ਰਹਿੰਦੇ ਆ। ਇਹ ਸੱਪ ਨੇ ਕੀ ਕਰਨਾ ਵਾ ਕਿ ਰਾਤ ਦੇ ਟਾਈਮ ਇਹਨੇ ਮੂਵਮੈਂਟ ਕਰਨੀ ਆ। ਦਿਨ ਦੇ ਟਾਈਮ ਇਹ ਸੱਪ ਤੁਹਾਨੂੰ ਬਹੁਤ ਘੱਟ ਮਿਲੂਗਾ। ਇਹਨੇ ਰਾਤ ਦੇ ਟਾਈਮ ਮੂਵਮੈਂਟ ਕਰਨੀ ਆ। ਇਹਨੇ ਇਨਸਾਨ ਦੇ ਘਰ 'ਚ ਆਉਣਾ, ਫਿਰ ਜਿਹੜੇ ਬੈੱਡਰੂਮ 'ਚ, ਜਿਹੜੇ ਕਮਰੇ ਦੇ ਵਿੱਚ ਇਨਸਾਨ ਸੌਂਦੇ ਆ, ਇਹਨੇ ਉਸ ਕਮਰੇ ਦੇ ਵਿੱਚ ਵੜਨਾ, ਫਿਰ ਇਹਨੇ ਉਸ ਮੰਜੀ ਤੱਕ ਚੜ੍ਹਨਾ। ਮੰਜੀ ਤੇ ਚੜ੍ਹ ਕੇ ਬੰਦੇ ਨੇ ਬਿਲਕੁਲ ਬੰਦੇ ਦੇ ਨਾਲ ਸੌਂ ਜਾਂਦਾ। ਮੰਜੀ ਤੇ ਚੜ੍ਹ ਕੇ ਬੰਦੇ ਦੇ ਨਾਲ ਕਿਉਂ ਸੌਂਦਾ, ਉਹਦਾ ਕੀ ਕਾਰਨ ਆ? ਇਹ ਬੰਦੇ ਦੇ ਸਰੀਰ ਦੀ ਗਰਮੀ ਲੱਭਦਾ। ਜਦੋਂ ਬੰਦੇ ਦੇ ਸਰੀਰ ਦੀ ਗਰਮੀ ਇਹਨੂੰ ਕਮਰੇ 'ਚੋਂ ਮਿਲਣੀ ਸ਼ੁਰੂ ਹੋ ਜਾਂਦੀ ਹੈ, ਬੰਦੇ ਦੇ ਨਾਲ ਸੌਂ ਜਾਂਦਾ। ਸੁੱਤੇ ਪਏ ਦਾ ਮਾੜਾ ਜਿਹਾ ਦਬਾਅ ਪੈਂਦਾ ਵਾ, ਇਹ ਬਾਈਟ ਕਰ ਦਿੰਦਾ। ਸੁੱਤੇ ਪਏ ਦੋਸਤੋ, ਇਹਦੀ ਬਾਈਟ ਦਾ ਹੀ ਨਹੀਂ ਪਤਾ ਲੱਗਦਾ। ਸਭ ਤੋਂ ਵੱਡੀ ਗੱਲ ਆ ਵੀ ਇਹ ਸੱਪ ਦਾ ਜ਼ਹਿਰ ਚੜ੍ਹਨ ਲੱਗਿਆ 2.5 ਤੋਂ 3 ਘੰਟੇ ਲੱਗਦੇ ਆ। ਉਹ ਵੀ ਦੱਸਦੇ ਆ ਵੀ ਇਹ ਸੱਪ ਦੇ ਲੱਛਣ ਕੀ ਆ। ਪਰ ਜਦੋਂ ਵੀ ਕਿਸੇ ਨੂੰ ਇਹ ਸੱਪ ਲੜੇ, ਇਹਦੇ ਤੇ ਕੋਈ ਦੇਸੀ ਦਵਾਈ, ਕੋਈ ਹਕੀਮ, ਕੋਈ ਵੈਦ, ਕੋਈ ਨਾਸਾ 200, ਕੋਈ ਮਣਕਾ, ਕਿਸੇ ਵੀ ਚੀਜ਼ ਨੇ ਕਾਟ ਨਹੀਂ ਕਰਨੀ। ਅਸੀਂ ਵੀ ਆਹ ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਦੋ ਮਰੀਜ਼ ਸੱਪ ਕੱਟੇ ਵਾਲੇ ਬਚਾਏ ਆ। ਇੱਕ ਤੁੰਗ ਪਿੰਡ ਵਾ ਸਾਡੇ ਲਾਗੇ ਆ, ਵੀਰ ਜੀ ਉੱਥੋਂ ਦੇ ਆ, ਤੇ ਤੁੰਗ ਨਹੀਂ, ਜੋਤੀ ਸ਼ਾਹ, ਜੋਤੀ ਸ਼ਾਹ ਪਿੰਡ ਵਾ ਸਾਡੇ ਲਾਗੇ 5-7 ਕਿਲੋਮੀਟਰ। ਵੀਰ ਜੀ ਝੋਨੇ ਨੂੰ ਖਾਦ ਪਾ ਰਹੇ ਸੀ, ਪੈਰ ਆਇਆ, ਸੱਪ ਨੇ ਇੱਥੇ ਲੱਤ ਤੇ ਦੰਦੀ ਵੱਢੀ। ਉਹ ਵੀਰ ਜੀ ਬਿਲਕੁਲ ਕਾਇਮ ਆ। ਇੱਕ ਕੈਰੋਂ ਦੇ ਆਰਮੀ ਦੇ ਵਿੱਚ ਭਾਜੀ ਆ, ਉਹ ਪੱਠੇ ਪਾਉਣ ਲੱਗੇ ਸੀ, ਉੱਥੋਂ ਉਹਨਾਂ ਨੂੰ ਸੱਪ ਕੱਟਿਆ ਤੇ ਉਹ ਵੀ ਵੀਰ ਜੀ ਮੇਰੇ ਕਾਇਮ ਆ। ਦੇਖੋ, ਸਾਡਾ ਮਕਸਦ ਇਹ ਨਹੀਂ ਹੈਗਾ ਵੀ ਸੱਪ ਲੜੇ ਤੇ ਅਸੀਂ ਟ੍ਰੀਟਮੈਂਟ ਕਰੀਏ। ਸਾਡਾ ਮਕਸਦ ਇਹ ਆ ਕਿ ਜੇ ਜ਼ਹਿਰ ਵਾਲਾ ਸੱਪ ਲੜਿਆ ਤੇ ਇਨਸਾਨ ਨੂੰ ਟੀਕੇ ਲਵਾ ਕੇ ਵੀ ਉਹਦੀ ਜਾਨ ਬਚਾਈ ਜਾਏ, ਤੇ ਜੇ ਬਿਨਾਂ ਜ਼ਹਿਰ ਵਾਲਾ ਸੱਪ ਕੱਟਿਆ ਵਾ ਤੇ ਉਸ ਚੀਜ਼ ਨੂੰ ਕਾਇਮ ਕੀਤਾ ਜਾਏ। ਹੁਣ ਅਸੀਂ ਤੁਹਾਨੂੰ ਕੁਝ ਚੀਜ਼ਾਂ ਸਮਝਾਉਣ ਲੱਗੇ ਆਂ। ਇਹ ਦੇਖੋ। ਦੋਸਤੋ, ਇਹ ਸੱਪ ਲੜ ਗਿਆ, ਪੂਰੀ ਬਾਂਹ 'ਚ ਜ਼ਹਿਰ ਆ ਗਿਆ। ਆਹ ਮਣਕਾ ਤੁਹਾਡੀ ਕਿੱਦਾਂ ਜਾਨ ਬਚਾ ਦੂਗਾ? ਇਹ ਦੇਖੋ, ਠੀਕ ਹੈ। ਡਾਕਟਰ ਤੋਂ ਜਾਣ ਤੋਂ ਪਹਿਲਾਂ ਸੱਪ ਲੜੇ ਦਾ ਕੀ ਟ੍ਰੀਟਮੈਂਟ, ਅੱਜ ਤੁਹਾਨੂੰ ਅਸੀਂ ਉਹ ਦੱਸ ਰਹੇ ਹਾਂ। ਪਰ ਇਹ ਜਿਹੜਾ ਟ੍ਰੀਟਮੈਂਟ ਦੱਸ ਰਹੇ ਹਾਂ, ਸਿਰਫ ਡਾਕਟਰ ਤੋਂ ਜਾਣ ਤੋਂ ਪਹਿਲਾਂ ਦਾ ਵਾ। ਆਪਾਂ ਇੱਕ ਸਿਰਿੰਜ ਲੈਣੀ ਆ, ਜਿੱਦਾਂ ਵੀਰ ਖੇਤਾਂ 'ਚ ਰਹਿੰਦੇ ਆ।
ਐਸ ਤਰੀਕੇ ਇੱਕ ਸਿਰਿੰਜ ਹੁੰਦੀ ਆ, ਆਪਾਂ ਇਹਨੂੰ ਉੱਤੋਂ ਵੱਢ ਦੇਣਾ, ਜਿੱਦਾਂ ਕਿ ਮੈਂ ਵੱਢ ਤੀ ਆ। ਉਸ ਤੋਂ ਬਾਅਦ ਅਸੀਂ ਐਸ ਚੀਜ਼ ਨੂੰ ਬਾਹਰ ਕੱਢਣਾ, ਇਹਦੀ ਸਾਈਡ ਐਸ ਤਰੀਕੇ ਨਾਲ ਘੁਮਾ ਲੈਣੀ ਆ, ਜਿੱਦਾਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਜੇ। ਆਹ ਕਾਲਰ ਬਣੀ ਆ। ਜਦੋਂ ਕਿਸੇ ਨੂੰ ਸੱਪ ਕੱਟਦਾ, ਜ਼ਿਆਦਾ ਜ਼ੋਰ ਦੀ ਦਬਾਅ ਨਹੀਂ ਦੇਣਾ। ਜੇ ਕਿਸੇ ਕੋਲ ਗਰਮ ਪੱਟੀ ਹੈਗੀ ਆ ਤੇ ਗਰਮ ਪੱਟੀ ਦੇ ਨਾਲ ਆਹਿਸਤਾ ਆਹਿਸਤਾ ਪੱਟੀ ਵਲੇਟਣੀ ਆ। ਜ਼ਿਆਦਾ ਕੱਸ ਕੇ ਨਹੀਂ ਤੁਸੀਂ ਬੰਨ੍ਹਣਾ ਕਿ ਨਾੜਾਂ ਰੁਕਣ ਦਾ ਡਰ ਹੁੰਦਾ। ਉਸ ਤੋਂ ਬਾਅਦ ਕੀ ਕਰਨਾ, ਦੋ ਤਿੰਨ ਥੱਲੇ ਨੂੰ ਚੀਰੇ ਦੇਣੇ। ਚੀਰਾ ਇਦਾਂ ਨਹੀਂ ਦੇਣਾ, ਨਾੜਾਂ ਕੱਟਣ ਦਾ ਡਰ ਹੁੰਦਾ। ਪੰਜ ਚਾਰ ਚੀਰੇ ਦੇ ਕੇ ਫਿਰ ਇਸ ਤਰੀਕੇ ਨਾਲ ਤੁਸੀਂ ਸਿਰਿੰਜ ਰੱਖ ਕੇ ਖਿੱਚਣੀ ਆ। ਇਹ ਦੇਖੋ, ਇਹਨੇ ਪੰਪਿੰਗ ਦਾ ਕੰਮ ਕਰਨਾ, ਜਿੱਦਾਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਜੇ। ਉਸ ਤੋਂ ਬਾਅਦ ਚੋਂ ਇਸ ਚੀਜ਼ ਨੂੰ ਆਪਾਂ ਕਹਿੰਦੇ ਹਾਂ ਠੀਕਰੀ ਨਿਸ਼ਾਦਰ। ਇਸ ਚੀਜ਼ ਦਾ ਪਾਊਡਰ ਬਣਾਉਣਾ। ਜਦੋਂ ਕੋਈ ਸੱਪ ਲੜਦਾ ਵਾ, ਬੰਦੇ ਦੇ ਸਰੀਰ ਦੇ ਵਿੱਚ ਜਿੱਥੇ ਬਾਈਟ ਹੁੰਦੀ ਆ, ਉਸ ਜਗ੍ਹਾ ਤੇ ਖੂਨ ਜੰਮਣਾ ਸ਼ੁਰੂ ਹੋ ਜਾਂਦਾ। ਇਹ ਨਿਸ਼ਾਦਰ ਦਾ ਕੀ ਕੰਮ ਆ? ਜਦੋਂ ਤੁਸੀਂ ਦੋ ਦੋ ਵਾਰੀ ਪੰਜ ਸੱਤ ਚੀਰੇ ਦੇ ਕੇ ਸਿਰਿੰਜ ਲਾ ਲਈ, ਨਿਸ਼ਾਦਰ ਵਿੱਚ ਭਰਤਾ, ਉਸ ਤੋਂ ਬਾਅਦ ਕੀ ਹੋਣਾ, ਨਿਸ਼ਾਦਰ ਨੇ ਉੱਥੇ ਖੂਨ ਜੰਮਣ ਨਹੀਂ ਦੇਣਾ, ਉਹਨੇ ਖੂਨ ਬਾਹਰ ਕੱਢੀ ਜਾਣਾ। ਇਹ ਸਾਰੇ ਟ੍ਰੀਟਮੈਂਟ ਜਿਹੜੇ ਆ, ਸੱਪ ਲੜੇ ਤੇ 5 ਤੋਂ 7, ਹੱਦ 10 ਮਿੰਟ ਤੱਕ ਕੰਮ ਆਉਂਦੇ ਆ। ਤੇ ਦੋਸਤੋ, ਇਹ ਸੱਪ ਲੜੇ ਦੇ ਉੱਤੇ ਸਿਰਫ ਔਰ ਸਿਰਫ ਇੰਜੈਕਸ਼ਨ ਕੰਮ ਆਉਣੇ ਜੇ, ਕੋਈ ਵੀ ਦੇਸੀ ਦਵਾਈ ਕੰਮ ਨਹੀਂ ਜੇ ਆਉਣੀ। ਇਹ ਸੱਪ ਜਦੋਂ ਲੜਦਾ, ਸਭ ਤੋਂ ਪਹਿਲਾਂ ਸੰਘ ਦਾ ਸੁੱਕਣਾ, ਪੇਟ 'ਚ ਦਰਦ ਹੋਣੀ, ਸਾਹ ਲੈਣ 'ਚ ਦਿੱਕਤ, ਜਿੱਦਾਂ ਬੜਿਆ ਜ਼ਿਆਦਾ ਸ਼ਰਾਬ ਪੀਤੀ ਹੁੰਦੀ ਐ, ਇਹਦਾ ਨਸ਼ਾ ਹੋਣਾ ਤੇ ਉਸ ਤੋਂ ਵੀ ਜ਼ਿਆਦਾ ਵੀ ਨੀਂਦ ਆਉਣੀ। ਕਾਫੀ ਚੀਜ਼ਾਂ ਦੀ ਅਸੀਂ ਦੇਸੀ ਦਵਾਈ ਤੇ ਕਰਦੇ ਹਾਂ, ਜਿੱਦਾਂ ਕਿਸੇ ਦਾ ਟਾਈਫਾਇਡ ਨਾ ਠੀਕ ਹੁੰਦਾ ਏ ਦੋਸਤੋ, ਕਿਸੇ ਦੇ ਗੁਰਦੇ 'ਚ ਪੱਥਰੀ ਆ, ਗਰੰਟੀ ਨਾਲ ਨਿਕਲੂਗੀ। ਕਿਸੇ ਨੂੰ ਪੀਲੀਏ ਦੀ ਪ੍ਰੋਬਲਮ ਆ, ਠੀਕ ਹੋਊਗਾ। ਸਭ ਤੋਂ ਵੱਡੀ ਗੱਲ ਆ ਵੀ ਅਸੀਂ ਸਕਿਨ ਐਲਰਜੀ ਦੇ ਬੜੇ ਮਰੀਜ਼ ਵੇਖਦੇ ਆ। ਕਿਸੇ ਨੂੰ ਦਮੂਹੀ ਦਾ ਕੱਖ ਆ ਜਾਂ ਕਿਸੇ ਤਰ੍ਹਾਂ ਦਾ ਵੀ ਜ਼ਖਮ ਆ, ਗੱਲਾਂ ਨਾਲ ਨਹੀਂ। ਸਾਡੇ ਮੋਬਾਈਲ ਦੇ ਵਿੱਚ 500 ਵੀਡੀਓ ਪਈ ਆ, 15-15 ਸਾਲ ਪੁਰਾਣੇ ਪੈਰ ਜਿਹੜੇ ਆ, ਲੋਕਾਂ ਨੂੰ ਬਹਾ ਕੇ ਵੀਡੀਓ ਬਣਾਈ ਦੀ ਆ ਵੀ ਵੀਰ ਜੀ ਕਿੰਨਾ ਪੁਰਾਣਾ, ਠੀਕ ਕਰਕੇ ਵੀ ਵੀਡੀਓ ਬਣਾਈ ਦੀ ਆ। ਤੇ ਜੇ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਆ ਤਾਂ ਉਹ ਸਾਡੇ ਨਾਲ ਸਲਾਹ ਕਰ ਸਕਦਾ। ਨੰਬਰ 9592996335। ਇਹ ਵੀਡੀਓ ਤੁਸੀਂ ਸਾਡੇ YouTube channel ਨਾਗ ਕੇ ਬਾਈ ਤੇ ਦੇਖ ਰਹੇ ਜੇ, ਨੰਬਰ ਫੀਡ ਕਰ ਲਿਓ। 24 ਘੰਟੇ ਸਰਵਿਸ ਆ। ਕਿਸੇ ਨੂੰ ਭਿੱਖੀਵਿੰਡ, ਤਰਨਤਾਰਨ, ਅੰਮ੍ਰਿਤਸਰ ਸੱਪ ਨਿਕਲਦਾ ਵਾ, ਰਾਤ 2 ਵਜੇ ਜ਼ਰੂਰਤ ਪੈਂਦੀ ਆ, ਅਸੀਂ ਆਪਣੇ ਰਿਸਕ ਤੇ ਆਵਾਂਗੇ, ਅਸੀਂ ਕਿਸੇ ਦੇ ਰਿਸਕ ਤੇ ਨਹੀਂ ਆਉਂਦੇ। ਬਾਕੀ ਲਾਈਕ, ਸ਼ੇਅਰ, ਕਮੈਂਟ ਕਰਿਓ।